ਦੋਸਤੋ, ਹੁਣ ਤੁਸੀਂ ਦੱਸੋ, ਇਹ ਸਹੀ ਹੈ ਜਾਂ ਗਲਤ? ਇੱਕ ਛੋਟਾ ਜਿਹਾ ਬੱਚਾ ਜਦੋਂ ਘਰ ਆਂਦਾ ਹੈ ਤਾਂ ਉਸਦੇ ਕੱਪੜੇ ਗੰਦੇ ਹੋ ਜਾਂਦੇ ਆ, ਤਾਂ ਉਸਦੇ ਮਾਪਿਆਂ ਨੂੰ ਇੰਨਾ ਗੁੱਸਾ ਚੜ੍ਹਦਾ ਹੈ ਤਾਂ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਆ। ਕੀ ਇਹ ਸਹੀ ਹੈ ਜਾਂ ਗਲਤ ਹੈ? ਕਿਉਂਕਿ ਅਜਿਹੀ ਖਬਰ ਸਾਡੇ ਸਾਹਮਣੇ ਆਈ ਹੈ, ਇੱਕ ਸੱਚੀ ਖਬਰ ਹੈ ਤੇ ਕਿਸੇ ਹੋਰ ਦੇਸ਼ ਦੀ ਨਹੀਂ, ਸਗੋਂ ਸਾਡੇ ਹੀ ਭਾਰਤ ਦੇਸ਼ ਦੀ ਬੜੀ ਮੰਦਭਾਗੀ ਘਟਨਾ ਸਾਡੇ ਸਾਹਮਣੇ ਆਈ ਹੈ, ਜਿੱਥੇ ਇੱਕ ਛੋਟੀ ਜਿਹੀ ਬੱਚੀ ਜਿਸ ਦਾ ਨਾਮ ਸ਼ਿਫਾ ਦੱਸਿਆ ਜਾ ਰਿਹਾ ਹੈ, 6 ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ। ਜਦੋਂ ਲੜਕੀ ਘਰੇ ਆਂਦੀ ਹੈ, ਉਹ ਨਾਲੀ ਵਿੱਚ ਕਿਸੇ ਕਾਰਨ ਡਿੱਗ ਜਾਂਦੀ ਹੈ ਤੇ ਜਦੋਂ ਉਹ ਘਰੇ ਆਂਦੀ ਹੈ, ਛੋਟੀ ਜਿਹੀ ਪਿਆਰੀ ਜਿਹੀ ਬੱਚੀ, ਜਦੋਂ ਉਸਦੀ ਮਾਂ ਦੇਖਦੀ ਹੈ ਕਿ ਉਸਦੇ ਕੱਪੜੇ ਗੰਦੇ ਹੋ ਚੁੱਕੇ ਹਨ, ਬੁਰੀ ਤਰੀਕੇ ਨਾਲ ਨਾਲੀ ਦਾ ਜੋ ਸਾਰਾ ਗਾਰਾ ਹੈ ਉਸਦੇ ਕੱਪੜਿਆਂ ਉੱਤੇ ਲੱਗਾ ਹੋਇਆ ਹੈ, ਤਾਂ ਉਸਦੀ ਮਾਂ ਨੂੰ ਇੰਨਾ ਕੁ ਜ਼ਿਆਦਾ ਗੁੱਸਾ ਆ ਜਾਂਦਾ ਹੈ, ਜਿਸ ਤੋਂ ਬਾਅਦ ਉਸਦੀ ਮਾਂ ਉਸਦੇ ਲਗਾਤਾਰ ਵਾਰ ਕਰਨ ਲੱਗ ਜਾਂਦੀ ਹੈ, ਲਗਾਤਾਰ ਉਸ ਛੋਟੀ ਜਿਹੀ ਬੱਚੀ ਨੂੰ ਬੁਰੀ ਤਰੀਕੇ ਨਾਲ ਕੁੱਟਣ ਲੱਗ ਜਾਂਦੀ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਉਸਦਾ ਪਿਤਾ ਹੈ, ਜਿਸ ਦਾ ਨਾਮ ਅਕਰਮ ਦੱਸਿਆ ਜਾ ਰਿਹਾ ਹੈ ਤੇ ਉਸ ਲੜਕੀ ਦੀ ਮਾਂ ਦਾ ਨਾਮ ਨਿਸ਼ਾ ਪ੍ਰਵੀਨ ਦੱਸਿਆ ਜਾ ਰਿਹਾ ਹੈ, ਉਹ ਦੋਨੇ ਉਸ ਲੜਕੀ ਨੂੰ ਬੁਰੀ ਤਰੀਕੇ ਨਾਲ ਕੁੱਟਣ ਲੱਗ ਜਾਂਦੇ ਹਨ। ਇਹ ਵੀ ਦੋਸ਼ ਲੱਗੇ ਹਨ ਕਿ ਜੋ ਉਸ ਲੜਕੀ ਦਾ ਪਿਤਾ ਹੈ, ਉਸ ਨੂੰ ਡੰਡੇ ਦੇ ਨਾਲ ਬੁਰੀ ਤਰੀਕੇ ਨਾਲ ਕੁੱਟਣ ਲੱਗ ਜਾਂਦਾ ਹੈ ਤੇ ਜਿਸ ਦੇ ਨਾਲ ਉਸ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਹਨਾਂ ਦੋਨਾਂ ਨੇ ਲੜਕੀ ਦੀ ਲਾਸ਼ ਨੂੰ ਦਫਨਾਉਣ ਦੀ ਪੂਰੀ ਤਿਆਰੀ ਕੀਤੀ ਹੋਈ ਸੀ, ਪਰ ਕਿਸੇ ਰਿਸ਼ਤੇਦਾਰ ਨੇ ਪੁਲਿਸ ਨੂੰ ਮੌਕੇ ਤੇ ਖਬਰ ਦੇ ਦਿੱਤੀ ਤੇ ਜਦੋਂ ਪੁਲਿਸ ਉਹਨਾਂ ਦੇ ਘਰ ਪਹੁੰਚੀ ਤਾਂ ਉਹਨਾਂ ਨੇ ਲੜਕੀ ਦੀ ਲਾਸ਼ ਬਰਾਮਦ ਕਰ ਲਈ ਹੈ ਤੇ ਉਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਅਕਰਮ ਹੈ, ਉਸ ਦੀ ਜੁੱਤੀਆਂ ਚੱਪਲਾਂ ਦੀ ਦੁਕਾਨ ਹੈ ਤੇ ਅਕਰਮ ਦੀ 2023 ਦੇ ਵਿੱਚ ਜੋ ਉਸ ਦੀ ਪਹਿਲੀ ਪਤਨੀ ਹੈ, ਉਸ ਦਾ ਕਿਸੇ ਕਾਰਨਵਸ਼ ਮੌਤ ਹੋ ਗਈ ਸੀ। ਮੌਤ ਤੋਂ ਬਾਅਦ ਉਸਨੇ ਦੂਸਰਾ ਵਿਆਹ ਕਰਾ ਲਿਆ ਸੀ ਤੇ ਇਸ ਤੋਂ ਬਾਅਦ ਜੋ ਸ਼ਿਫਾ ਦੀ ਦੂਸਰੀ ਪਤਨੀ ਸੀਗੀ, ਉਸ ਵੱਲੋਂ ਜੋ ਸ਼ਿਫਾ ਹੈ, ਤਾਂ ਇਸ ਤੋਂ ਬਾਅਦ ਜੋ ਅਕਰਮ ਦੀ ਦੂਸਰੀ ਪਤਨੀ ਸੀਗੀ, ਉਹ ਸ਼ਿਫਾ ਨੂੰ ਪਸੰਦ ਨਹੀਂ ਕਰਦੀ ਸੀਗੀ। ਉਸ ਦੀ ਮਤਰੇਈ ਮਾਂ ਸੀਗੀ, ਉਸ ਦੇ ਨਾਲ ਉਸ ਦਾ ਇੰਨਾ ਲਗਾਵ ਨਹੀਂ ਹੋਇਆ ਸੀ ਤੇ ਇਹ ਵੀ ਰਿਸ਼ਤੇਦਾਰਾਂ ਵੱਲੋਂ ਦੋਸ਼ ਲਗਾਏ ਗਏ ਹਨ। ਜੋ ਦੋਨੇ ਉਸ ਲੜਕੀ ਦੇ ਮਾਂ ਤੇ ਪਿਓ ਹੈਗੇ ਆ, ਉਹ ਲੜਕੀ ਨੂੰ ਅਕਸਰ ਕੁੱਟਦੇ ਮਾਰਦੇ ਸਨ, ਉਸ ਦੇ ਨਾਲ ਬੁਰਾ ਵਰਤਾਵ ਕਰਦੇ ਸਨ ਤੇ ਉਸ ਦਾ ਸ਼ੋਸ਼ਣ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਸੀਗੀ। ਅਜਿਹੇ ਦੋਸ਼ ਰਿਸ਼ਤੇਦਾਰਾਂ ਵੱਲੋਂ ਉਹਨਾਂ ਤੇ ਲਗਾਏ ਗਏ ਹਨ। ਬਹੁਤ ਹੀ ਮੰਦਭਾਗੀ ਘਟਨਾ ਸਾਡੇ ਅੱਜ ਸਾਹਮਣੇ ਆਈ ਹੈ, ਜਿੱਥੇ ਇੱਕ 6 ਸਾਲ ਦੀ ਲੜਕੀ, ਜਿਸ ਨੂੰ ਹਲੇ ਦੁਨੀਆਦਾਰੀ ਦਾ ਕੁਝ ਵੀ ਨਹੀਂ ਪਤਾ ਸੀ, ਉਹ ਤਾਂ ਵਿਚਾਰੀ ਬਾਹਰ ਖੇਡ ਰਹੀ ਸੀ, ਖੇਡਦੇ ਖੇਡਦੇ ਉਹ ਡਿੱਗ ਗਈ ਨਾਲੀ ਦੇ ਵਿੱਚ। ਘਰੇ ਆਈ ਕਿ ਮੇਰੀ ਜੋ ਮਾਂ ਹੈ ਮੈਨੂੰ ਨਵਾਏਗੀ ਧਵਾਏਗੀ, ਸੋਹਣੇ ਕੱਪੜੇ ਮੇਰੇ ਪਾਏਗੀ, ਪਰ ਉਸ ਵਿਚਾਰੀ ਨੂੰ ਕੀ ਪਤਾ ਸੀਗਾ ਕਿ ਮੌਤ ਉਸ ਦਾ ਇੰਤਜ਼ਾਰ ਕਰ ਰਹੀ ਹੈ। ਉਸ ਦੇ ਮਾਂ ਤੇ ਪਿਓ ਦੇ ਵੱਲੋਂ ਉਸ ਦੀ ਮੌਤ ਦੀ ਤਿਆਰੀ ਕੀਤੀ ਗਈ ਹੈ। ਜਦੋਂ ਉਹ ਲੜਕੀ ਘਰ ਪਹੁੰਚੀ ਤਾਂ ਉਸ ਦੇ ਮਾਂ ਤੇ ਪਿਓ ਵੱਲੋਂ ਉਸ ਨੂੰ ਇੰਨੀ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਕਿ ਲੜਕੀ ਮੌਕੇ ਤੇ ਹੀ ਆਪਣੇ ਸਾਹ ਛੱਡ ਗਈ। ਬਹੁਤ ਹੀ ਮੰਦਭਾਗੀ ਤੇ ਤਰਸਯੋਗ ਘਟਨਾ ਸਾਡੇ ਸਾਹਮਣੇ ਆਈ ਹੈ ਕਿ ਜਿੱਥੇ ਇੱਕ ਪਿਓ ਦਾ ਵੀ ਦਿਲ ਨਹੀਂ ਪਸੀਚਿਆ ਕਿ ਮੈਂ ਆਪਣੀ ਬੇਟੀ ਨੂੰ ਇਸ ਤਰੀਕੇ ਨਾਲ ਕੁੱਟ ਰਿਹਾ ਹਾਂ। ਦੇਖੋ ਜੀ, ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ ਏ, ਪਰ ਇਹ ਗੱਲ ਵੀ ਸੋਚਣ ਵਾਲੀ ਏ ਕਿ ਜੇਕਰ ਉਹਨਾਂ ਦਾ ਕੋਈ ਬੇਟਾ ਹੁੰਦਾ ਤਾਂ ਹੋ ਸਕਦਾ ਸੀਗਾ ਉਸ ਨੂੰ ਇੰਨੇ ਬੁਰੇ ਤਰੀਕੇ ਨਾਲ ਨਾ ਕੁੱਟਦੇ। ਕਿਉਂਕਿ ਅੱਜ ਦੇ ਸਾਡੇ ਸਮਾਜ ਦੇ ਵਿੱਚ ਚਾਹੇ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਸਮਾਜ ਬਹੁਤ ਤਰੱਕੀ ਕਰ ਗਿਆ ਹੈ, ਸਾਡੀਆਂ ਜੋ ਧੀਆਂ, ਭੈਣਾਂ, ਔਰਤਾਂ ਨੇ, ਉਹ ਮਰਦ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀਆਂ ਹਨ। ਹਰੇਕ ਫੀਲਡ ਦੇ ਵਿੱਚ, ਹਰੇਕ ਕੰਮ ਦੇ ਵਿੱਚ ਸਾਡੀਆਂ ਲੜਕੀਆਂ ਤਰੱਕੀ ਕਰ ਰਹੀਆਂ ਹਨ। ਪਰ ਸਾਡੇ ਸਮਾਜ ਦੇ ਵਿੱਚ ਕੁਝ ਅਜਿਹੇ ਖੇਤਰ ਵੀ ਹਨ ਜਿੱਥੇ ਲੜਕੇ ਤੇ ਲੜਕੀ ਨਾਲ ਫਰਕ ਕੀਤਾ ਜਾਂਦਾ ਹੈ। ਅਕਸਰ ਹੀ ਅਸੀਂ ਘਰਾਂ ਦੇ ਵਿੱਚ ਇਹ ਵੀ ਦੇਖਦੇ ਹਾਂ ਕਿ ਦੋ ਭੈਣ ਭਰਾ ਹੁੰਦੇ ਹਨ, ਉਹਨਾਂ ਭੈਣ ਭਰਾਵਾਂ ਦੇ ਵਿੱਚ ਜਿਵੇਂ ਕਿ ਅਸੀਂ ਦੇਖ ਹੀ ਸਕਦੇ ਹਾਂ ਕਿ ਫਰਕ ਕੀਤਾ ਜਾਂਦਾ ਹੈ, ਚਾਹੇ ਉਹ ਸਾਡੇ ਢਿੱਡੋਂ ਹੀ ਆਏ ਹੁੰਦੇ ਹਨ, ਪਰ ਕਿਤੇ ਨਾ ਕਿਤੇ ਲੜਕੀ ਦੇ ਨਾਲ ਅੱਡ ਵਰਤਾਅ ਕੀਤਾ ਜਾਂਦਾ ਹੈ ਤੇ ਲੜਕੇ ਦੇ ਨਾਲ ਅੱਡ ਵਰਤਾਅ ਕੀਤਾ ਜਾਂਦਾ ਹੈ। ਲੜਕੀ ਨੂੰ ਉਨੀ ਆਜ਼ਾਦੀ ਨਹੀਂ ਹੁੰਦੀ ਜਿੰਨੀ ਕੁ ਲੜਕੇ ਨੂੰ ਆਜ਼ਾਦੀ ਹੁੰਦੀ ਹੈ। ਅਕਸਰ ਅਜਿਹਾ ਵੀ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਘਰੇ ਕੁਝ ਖਾਣ ਪੀਣ ਨੂੰ ਆਉਂਦਾ ਹੈ ਤਾਂ ਲੜਕਾ ਜ਼ਿੱਦ ਕਰਦਾ ਹੈ ਕਿ ਮੈਂ ਵੱਧ ਚੀਜ਼ ਲੈਣੀ ਹੈ, ਤਾਂ ਲੜਕੀ ਨੂੰ ਇਹ ਕਹਿ ਕੇ ਚੁੱਪ ਕਰਾ ਦਿੱਤੇ ਜਾਂਦੇ, "ਕੋਈ ਨਹੀਂ, ਕੋਈ ਨਹੀਂ, ਤੇਰਾ ਵੱਡਾ ਵੀਰ ਹੈ, ਤੂੰ ਇੰਨੀ ਕੁ ਚੀਜ਼ ਛੱਡ ਦੇ।" ਤੇ ਜੇਕਰ ਭਰਾ ਛੋਟਾ ਹੈ ਤਾਂ ਉਸ ਨੂੰ ਇਹ ਕਹਿ ਕੇ ਚੁੱਪ ਕਰਾ ਦਿੰਦੇ ਆ ਕਿ ਕੋਈ ਨਹੀਂ, ਛੋਟਾ ਵੀਰ ਹੈ ਤੇਰਾ, ਤੂੰ ਵੱਡੀ ਹੈ, ਤੈਨੂੰ ਇੰਨਾ ਕੁ ਕਰਨਾ ਚਾਹੀਦਾ। ਪਰ ਸਾਡੇ ਸਮਾਜ ਨੂੰ ਬਦਲਣ ਦੀ ਲੋੜ ਹੈ। ਤੇ ਦੂਸਰੇ ਪਾਸੇ ਜੇਕਰ ਅਸੀਂ ਖਬਰ ਵੱਲ ਧਿਆਨ ਦਈਏ ਤਾਂ ਉਸ ਦੀ ਮਤਰੇਈ ਮਾਂ ਸੀਗੀ। ਕੀ ਹੋਇਆ ਕਿ ਜੇਕਰ ਉਸ ਦੀ ਮਤਰੇਈ ਮਾਂ ਸੀਗੀ, ਜੇਕਰ ਉਸ ਮਤਰੇਈ ਮਾਂ ਦੀ ਆਪਣੀ ਖੁਦ ਦੀ ਧੀ ਹੁੰਦੀ, ਖੁਦ ਦਾ ਉਸ ਦਾ ਬੱਚਾ ਹੁੰਦਾ, ਕੀ ਉਹ ਅੱਜ ਵੀ ਉਸਨੇ ਅਜਿਹਾ ਹੀ ਕਰਨਾ ਸੀ ਕਿ ਉਸ ਦਾ ਖੁਦ ਦਾ ਬੱਚਾ ਜੋ ਨਾਲੀ ਵਿੱਚੋਂ ਡਿੱਗ ਕੇ ਆਂਦਾ ਤਾਂ ਉਸ ਨੂੰ ਅਜਿਹੇ ਤਰੀਕੇ ਨਾਲ ਕੁੱਟਦੀ ਕਿ ਉਹ ਆਪਣੇ ਸਾਹ ਹੀ ਛੱਡ ਜਾਵੇ? ਬਹੁਤ ਹੀ ਮੰਦਭਾਗੀ ਘਟਨਾ ਸਾਡੇ ਸਾਹਮਣੇ ਆਈ ਹੈ, ਜਿੱਥੇ ਅਸੀਂ ਲੜਕੀਆਂ ਨੂੰ ਪੂਜਦੇ ਹਾਂ, ਛੋਟੀਆਂ-ਛੋਟੀਆਂ ਲੜਕੀਆਂ ਨੂੰ ਅਸੀਂ ਕੰਜਕ ਦੇ ਰੂਪ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਪੂਜਦੇ ਹਾਂ, ਪਰ ਸਾਡੀਆਂ ਲੜਕੀਆਂ ਹੀ ਇਸ ਤਰੀਕੇ ਦੇ ਨਾਲ ਆਪਣੇ ਹੀ ਘਰਾਂ ਦੇ ਵਿੱਚ ਜੇ ਸੁਰੱਖਿਅਤ ਨਹੀਂ ਹੈ, ਆਪਣੇ ਹੀ ਮਾਂ-ਪਿਓ ਦੇ ਹੱਥਾਂ ਦੇ ਵਿੱਚ ਸੁਰੱਖਿਅਤ ਨਹੀਂ ਹੈ, ਤਾਂ ਅਸੀਂ ਹੋਰ ਕੀ ਉਮੀਦ ਕਰ ਸਕਦੇ ਹਾਂ ਕਿ ਅਸੀਂ ਬਾਹਰ ਜਾ ਕੇ ਕਿਸੇ ਕੋਈ ਹੋਰ ਵਿਅਕਤੀ ਤੋਂ ਅਸੀਂ ਉਮੀਦ ਕਰ ਸਕਦੇ ਹਾਂ ਕਿ ਸਾਡੀਆਂ ਧੀਆਂ, ਸਾਡੀਆਂ ਭੈਣਾਂ ਇਸ ਤਰੀਕੇ ਨਾਲ ਸੁਰੱਖਿਅਤ ਰਹਿਣਗੀਆਂ? ਅੱਜ ਦੇ ਜ਼ਮਾਨੇ ਦੇ ਵਿੱਚ ਸਹਿਣਸ਼ੀਲਤਾ ਬਹੁਤ ਹੀ ਹਮਦਰਦੀ, ਔਰ ਅੱਜ ਦੇ ਜ਼ਮਾਨੇ ਵਿੱਚ ਸਹਿਣਸ਼ੀਲਤਾ ਤੇ ਹਮਦਰਦੀ ਬਹੁਤ ਘਟ ਗਈ ਹੈ। ਕੀ ਹੋਇਆ ਕਿ ਜੇਕਰ ਉਸ ਦੀ ਮਤਰੇਈ ਮਾਂ ਸੀਗੀ, ਉਹ ਉਸ ਦੇ ਖੁਦ ਦੇ ਕੁੱਖੋਂ ਨਹੀਂ ਜੰਮੀ ਸੀਗੀ, ਪਰ ਅਜਿਹੀ ਵੀ ਕੀ ਆ ਬਣੀ ਸੀ ਕਿ ਲੜਕੀ ਨੂੰ ਅਜਿਹਾ ਕੁੱਟਿਆ, ਅਜਿਹੇ ਤਰੀਕੇ ਨਾਲ ਕੁੱਟਿਆ ਕਿ ਆਪਣੇ ਸਾਹ ਹੀ ਛੱਡ ਗਈ। ਪਰ ਜੋ ਉਸ ਦਾ ਪਿਤਾ ਸੀਗਾ, ਉਸ ਦੀ ਤਾਂ ਉਹ ਖੁਦ ਦੀ ਧੀ ਸੀਗੀ ਨਾ, ਪਿਤਾ ਵੀ ਅਜਿਹਾ ਹੀ ਬਣ ਗਿਆ ਕਿ ਉਸਨੇ ਆਪਣੀ ਲੜਕੀ ਨੂੰ ਡੰਡਿਆਂ ਦੇ ਨਾਲ ਅਜਿਹੇ ਤਰੀਕੇ ਨਾਲ ਕੁੱਟਿਆ। ਤੇ ਇਹ ਵੀ ਦੋਸ਼ ਲੱਗੇ ਹਨ ਕਿ ਉਹ ਪਹਿਲਾਂ ਵੀ ਇਸ ਤਰੀਕੇ ਦੇ ਨਾਲ ਹੀ ਉਸ ਬੱਚੀ ਨੂੰ ਕੁੱਟਦੇ ਸਨ। ਕੀ ਪਤਾ ਉਹ ਬੱਚੀ ਮਨੋ ਮਨ ਇਹੀ ਉਮੀਦ ਕਰ ਰਹੀ ਹੋਵੇ ਕਿ ਕਾਸ਼ ਮੇਰੀ ਮੌਤ ਹੋ ਜਾਵੇ, ਤੇ ਉਹ ਲੜਕੀ ਇਹ ਵੀ ਸੋਚਦੀ ਹੋਊਗੀ, ਕਾਸ਼ ਮੇਰੀ ਖੁਦ ਦੀ ਮਾਂ ਹੁੰਦੀ ਤਾਂ ਅੱਜ ਮੈਨੂੰ ਅਜਿਹਾ ਦਿਨ ਨਾ ਦੇਖਣਾ ਪੈਂਦਾ ਕਿ ਮੇਰੀ ਰੋਜ਼ ਹੀ ਕੁੱਟਮਾਰ ਹੁੰਦੀ ਹੈ।
ਇਹ ਖਬਰ ਤੁਹਾਨੂੰ ਦੱਸ ਦਈਏ ਕਿ ਇਹ ਖਬਰ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਦੀ ਹੈ। ਬਹੁਤ ਹੀ ਮੰਦਭਾਗੀ ਘਟਨਾ ਸਾਡੇ ਦੇਸ਼ ਦੇ ਵਿੱਚੋਂ ਸਾਹਮਣੇ ਆਈ ਹੈ। ਬਾਕੀ ਇਸ ਖਬਰ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ? ਕੀ ਇਹ ਸਹੀ ਗੱਲ ਹੈ ਕਿ ਜੇਕਰ ਕੋਈ ਬੱਚਾ ਬਾਹਰੋਂ ਲਿਬੜ ਕੇ ਆ ਜਾਂਦਾ, ਉਸਦੇ ਕੱਪੜੇ ਗੰਦੇ ਹੈ ਤੇ ਉਸ ਦੇ ਨਾਲ ਇਸ ਤਰੀਕੇ ਦੇ ਨਾਲ ਵਰਤਾਅ ਕਰਨਾ ਚਾਹੀਦਾ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜਰੂਰ ਸਾਂਝੇ ਕਰਨਾ। ਮੈਂ ਸਿਮਰਨਜੀਤ ਕੌਰ, ਲਾਈਵ ਸੱਚ ਟੀਵੀ ਚੈਨਲ ਤੋਂ ਤੁਹਾਡਾ ਬਹੁਤ-ਬਹੁਤ ਧੰਨਵਾਦ। ਹੋਰ ਖਬਰਾਂ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।